ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਗੱਲ੍ਹ ਖਰੀ-ਖਰੀ, ਜਿਸ ਦੇ ਵਿੱਚ ਝਾਤ ਮਾਰਾਂਗੇ ਕੁਝ ਸਮਾਜਿਕ ਮੁੱਦਿਆਂ ਤੇ ਤੇ ਕੁਝ ਸਵਾਲ ਲੈ ਕੇ ਆਏ, ਨਾਲ ਹੀ ਜਵਾਬ ਵੀ ਨੇ। ਸੋ ਪਹਿਲਾਂ ਮੈਂ ਸਵਾਲ ਕਰਦਾ ਕਿ ਕੀ ਪੰਜਾਬ ਦੇ ਨੌਜਵਾਨਾਂ ਨੂੰ ਸੱਚੀ ਮਿਲ ਰਹੀਆਂ ਨੇ ਸਹੀ ਢੰਗ ਨਾਲ ਨੌਕਰੀਆਂ? ਕੀ ਪਹਿਲਾਂ ਵਾਂਗ ਨਜਾਇਜ਼ ਪਾਰਕਿੰਗ ਵਾਲੀਆਂ ਪਰਚੀਆਂ ਖਤਮ ਹੋਈਆਂ? ਕੀ ਸੱਚੀ ਖਤਮ ਹੋਇਆ ਉਹ ਵੀਆਈਪੀ ਕਲਚਰ ਜਾਂ ਫਿਰ ਸਿਰਫ ਇੱਕ ਸਿਆਸੀ ਚੋਚਲਾ ਸੀ? ਕੀ ਸੂਬੇ ਦੇ ਵਿੱਚ ਕਾਨੂੰਨ ਸਭ ਦੇ ਲਈ ਬਰਾਬਰ ਕੰਮ ਕਰ ਰਿਹਾ ਹੈ? ਤੇ ਲਾਸਟ ਸਵਾਲ, ਕੀ ਮੀਡੀਆ, ਜਿਸ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ, ਉਸ ਨੂੰ ਸੱਚ ਵਿਖਾਉਣ ਦੀ ਪੂਰੀ ਖੁੱਲ੍ਹ ਹੈ? ਸੋ ਇਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਤਾਂ ਨਹੀਂ, ਪਰ ਕੁਝ ਤੱਥ ਤੁਹਾਡੇ ਸਾਹਮਣੇ ਰੱਖਦੇ ਹਾਂ। ਪਹਿਲਾ ਸਵਾਲ ਸੀ ਨੌਕਰੀਆਂ ਦਾ। ਇਸ ਬਾਰੇ ਗੱਲਬਾਤ ਕਰਦੇ ਹਾਂ ਕਿ ਹੋ ਸਕਦਾ ਕਿ 30,000 ਨਿਯੁਕਤੀ ਪੱਤਰ ਵੰਡ ਕੇ ਆਏ ਹਾਂ ਵਾਲੀ ਗੱਲ ਸੱਚੀ ਹੋਵੇ, ਪਰ ਉਹ ਲੋਕ ਜੋ ਬਿਨਾਂ ਕਿਸੇ ਪੇਪਰ ਦੇ, ਕਿਸੇ ਇੰਟਰਵਿਊ ਦੇ ਯੂਨੀਵਰਸਿਟੀਆਂ ਦੇ ਮੈਨੇਜਰ ਲਗਾਏ ਜਾ ਰਹੇ ਨੇ, ਉਹ ਕੌਣ ਨੇ? ਕੀ ਮੰਤਰੀਆਂ ਦੇ ਉਹਨਾਂ ਰਾਜ ਦੁਲਾਰਿਆਂ ਨੂੰ ਸਾਰੇ ਟੈਸਟ ਮੁਆਫ ਨੇ? ਜੇਕਰ ਅਜਿਹਾ ਨਹੀਂ ਤਾਂ ਫਿਰ ਉਸ ਪੋਸਟ ਦੇ ਲਈ ਕੋਈ ਵੀ ਇਸ਼ਤਿਹਾਰ ਜਾਰੀ ਕਿਉਂ ਨਾ ਹੋਇਆ? ਤੇ ਕਿਉਂ ਕੈਬਨਿਟ ਮੰਤਰੀ ਬਲਕਾਰ ਸਿੰਘ ਦਾ ਬੇਟਾ ਬਿਨਾਂ ਕਿਸੇ ਟੈਸਟ ਦੇ ਆਈਕੇ ਗੁਜਰਾਲ ਯੂਨੀਵਰਸਿਟੀ ਦਾ ਮੈਨੇਜਰ ਬਣ ਗਿਆ, ਉਹ ਵੀ ਮੰਤਰੀ ਹਰਜੋਤ ਬੈਂਸ ਦੀ ਸ਼ਹਿ ਤੇ? ਇਹ ਕੋਈ ਅਫਵਾਹ ਨਹੀਂ ਹੈ, ਇਸ ਦੀ ਪੋਲ ਖੋਲੀ ਹੈ ਸੁਖਪਾਲ ਸਿੰਘ ਖਹਿਰਾ ਨੇ ਤੇ ਰਾਜਪਾਲ ਨੂੰ ਚਿੱਠੀ ਵੀ ਲਿਖ ਦਿੱਤੀ ਹੈ। ਗੱਲ ਫਿਰ ਉਹੀ ਕਿ ਬੱਕਰੇ ਦੀ ਮਾਂ ਕਿੰਨੀ ਦੇਰ ਖੈਰ ਮਨਾਵੇਗੀ, ਕਿਉਂਕਿ ਆਖਰਕਾਰ ਭਾਈ ਹੋਰ ਵੀ ਪੁੱਤ ਨੇ ਕੁਰਸੀਆਂ ਤੇ ਬੈਠਣ ਨੂੰ ਤਿਆਰ ਹੈ, ਜਿਹੜੇ ਲਾਇਕ ਨੇ ਤੇ ਪੜ੍ਹਾਈ ਦੇ ਵਿੱਚ ਜਿਨ੍ਹਾਂ ਨੇ ਕਈ ਕਈ ਸਾਲ ਵੀ ਗਾਲੇ ਨੇ। ਹੁਣ ਜੇ ਰਾਜਪਾਲ ਸਾਹਿਬ ਨੇ ਕੋਈ ਕਾਰਵਾਈ ਕੀਤੀ ਤਾਂ ਕਿਸ ਕਿਸ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇਗਾ, ਇਹ ਵੀ ਜਲਦੀ ਪਤਾ ਲੱਗ ਜਾਵੇਗਾ। ਸੋ ਚਲੋ, ਇਹ ਤਾਂ ਸਨ ਕੈਬਨਿਟ ਮੰਤਰੀ ਬਲਕਾਰ ਸਿੰਘ ਦੇ ਬੇਟੇ ਦੀ ਗੱਲ। ਹੁਣ ਦੂਸਰਾ ਸਵਾਲ ਇਹ ਕਿ ਪਾਰਕਿੰਗ ਦੀਆਂ ਪਰਚੀਆਂ ਖਤਮ ਹੋਈਆਂ? ਪਾਉਂਦੇ ਹਾਂ ਚਾਨਣਾ। ਆਮ ਆਦਮੀ ਪਾਰਟੀ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਕਰੀਬੀ ਦੀਪਕ ਮੋਂਗਾ, ਜੋ ਕਿ ਕੋਟਕਪੂਰਾ ਦੇ ਵਿੱਚ ਇੱਕ ਨਜਾਇਜ਼ ਪਾਰਕਿੰਗ ਚਲਾ ਰਹੇ ਨੇ। ਇੱਕ ਪੱਤਰਕਾਰ ਵੀਰ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਤਾਂ ਉਸ ਪਾਰਕਿੰਗ ਵਾਲੀ ਜਗ੍ਹਾ ਤੇ ਜਾ ਕੇ ਕੰਮ ਕਰਦੇ ਨੌਜਵਾਨ ਨੂੰ ਠੇਕੇ ਦੇ ਪੇਪਰਾਂ ਬਾਰੇ ਪੁੱਛਦਾ। ਅੱਗੋਂ ਜਵਾਬ ਮਿਲਦਾ ਹੈ ਕਿ ਦੀਪਕ ਮੋਂਗਾ ਹੋਣਾਂ ਦਾ ਕੰਮ ਹੈ ਜੀ, ਤੇ ਦੀਪਕ ਮੋਂਗਾ ਜੀ ਕਹਿੰਦੇ ਨੇ ਕਿ ਫਾਈਲ ਪ੍ਰੋਸੈਸ ਦੇ ਵਿੱਚ ਚੱਲ ਰਹੀ ਹੈ। ਸੋ ਬਿਨਾਂ ਮਨਜ਼ੂਰੀ ਦੇ ਚੱਲ ਰਹੀ ਸੀ ਇਹ ਪਾਰਕਿੰਗ। ਇੱਕ ਹੋਰ ਦਾਅਵੇ ਦੀ ਫੂਕ ਕੱਢ ਦਿੱਤੀ ਕਿ ਪਾਰਕਿੰਗ ਬੰਦ ਹੋ ਜਾਵੇਗੀ। ਚਲੋ, ਇਹ ਸਨ ਕੁਲਤਾਰ ਸਿੰਘ ਸੰਧਵਾਂ ਦੇ ਕਰੀਬੀ। ਭਾਈ ਹੁਣ ਬੀਬੀਆਂ ਦਾ ਵੀ ਜ਼ਿਕਰ ਕਰਦੇ ਹਾਂ, ਬੀਬੀਆਂ ਪਿੱਛੇ ਕਿਵੇਂ ਰਹਿਣ? ਆਫਟਰ ਆਲ ਬੀਬੀਆਂ ਨੇ ਵੀ ਸਮਾਜ ਦੇ ਵਿੱਚ ਬਰਾਬਰ ਦਾ ਹਿੱਸਾ ਪਾਇਆ, ਨਾਰੀ ਸਸ਼ਕਤੀਕਰਨ ਤੇ ਕੰਮ ਵੀ ਕੀਤਾ ਜਾ ਰਿਹਾ। ਸੋ ਗੱਲ ਕਰਦੇ ਹਾਂ ਬੀਬਾ ਨਰਿੰਦਰ ਕੌਰ ਭਰਾਜ ਦੀ, ਜਿਨ੍ਹਾਂ ਦੇ ਉੱਤੇ ਇਹ ਦੋਸ਼ ਲੱਗੇ ਕਿ ਬੀਬਾ ਜੀ ਨੇ ਧੱਕੇ ਦੇ ਨਾਲ ਟਰੱਕ ਯੂਨੀਅਨ ਦਾ ਪ੍ਰਧਾਨ ਥੋਪ ਦਿੱਤਾ ਤੇ ਜਿਸ ਨੂੰ ਆਪਰੇਟਰਾਂ ਦੇ ਵੱਲੋਂ ਧੱਕੇ ਮਾਰ ਕੇ ਦਫ਼ਤਰ ਦੇ ਵਿੱਚੋਂ ਬਾਹਰ ਵੀ ਕੱਢਿਆ ਗਿਆ। ਇੰਨਾ ਹੀ ਨਹੀਂ, ਬੀਬਾ ਜੀ ਦੇ ਉੱਤੇ ਇੱਕ ਹੋਰ ਵੀ ਦੋਸ਼ ਲੱਗਦਾ ਕਿ ਬੀਬਾ ਜੀ ਨੇ ਇੱਕ ਪੰਚਾਇਤ ਘਰ ਦਾ ਉਦਘਾਟਨ ਵੀ ਕੀਤਾ ਸੀ, ਜਿਸ ਦਾ ਪਹਿਲਾਂ ਸਿਮਰਨਜੀਤ ਸਿੰਘ ਮਾਨ ਹੋਣਾਂ ਵੱਲੋਂ ਉਦਘਾਟਨ ਕੀਤਾ ਗਿਆ ਸੀ ਤੇ ਉੱਥੇ ਪਾਰਕ ਬਣਾਉਣਾ ਸੀ। ਸੋ ਪਾਰਕ ਵਾਲੀ ਜਗ੍ਹਾ ਦੇ ਉੱਤੇ ਇੱਕ ਵਾਰ ਫਿਰ ਪੰਚਾਇਤ ਘਰ ਦਾ ਉਦਘਾਟਨ ਕਰ ਦਿੱਤਾ। ਅੱਗੇ ਵਧਦੇ ਹਾਂ ਵੀਆਈਪੀ ਕਲਚਰ ਵਾਲੇ ਸਵਾਲ ਤੇ। ਇਸ ਦਾਅਵੇ ਦੀ ਵੀ ਫੂਕ ਨਿਕਲ ਗਈ ਜਦੋਂ ਇਹਨਾਂ ਲਾਮ ਲਸ਼ਕਰ ਲੈ ਕੇ ਨਿਕਲਣ ਵਾਲੇ ਪਹਿਲਾਂ ਇਹ ਕਹਿੰਦੇ ਨਹੀਂ ਸੀ ਥੱਕਦੇ ਕਿ ਭਾਈ ਜਿਸ ਨੇ ਬੁਰਾ ਨਹੀਂ ਕੀਤਾ ਉਸ ਨੂੰ ਡਰ ਕਾਹਦਾ। ਪਿੱਛੇ ਜਿਹੇ ਇੱਕ ਵਿਧਾਇਕ ਨੂੰ ਕਿਸਾਨ ਵੱਲੋਂ ਸਵਾਲ ਕੀਤਾ ਗਿਆ, ਅੱਗੋਂ ਵਿਧਾਇਕ ਸਾਹਿਬ ਭੈਣਾਂ ਦੀਆਂ ਗਾਲਾਂ ਤੇ ਵੀ ਉਤਰ ਆਏ।
ਸੋ ਹੁਣ ਅੱਗੇ ਵਧਦੇ ਹਾਂ, ਕਾਨੂੰਨ ਬਰਾਬਰ ਦਾ ਕੰਮ ਕਰਦਾ ਹੈ ਜਾਂ ਨਹੀਂ, ਕਾਨੂੰਨ ਬਰਾਬਰ ਦਾ ਕੰਮ ਕਰ ਰਿਹਾ ਜਾਂ ਨਹੀਂ, ਇਸ ਵਾਸਤੇ ਵੀ ਇਸ ਮਾਮਲੇ ਤੇ ਵੀ ਝਾਤ ਮਾਰਦੇ ਹਾਂ। ਪਿਛਲੇ ਦਿਨੀ ਫਿਰੋਜ਼ਪੁਰ ਤੋਂ ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਇੱਕ ਵੀਡੀਓ ਸਾਂਝੀ ਕੀਤੀ ਸੀ ਕਿ ਆਪ ਦੇ ਕੁਝ ਵਰਕਰ ਹਥਿਆਰਾਂ ਨਾਲ ਵੀਡੀਓ ਸਾਂਝੀ ਕਰ ਰਹੇ ਹਨ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹ ਕਾਰਵਾਈ ਗਈ ਖੂਹ ਖਾਤੇ, ਪਰ ਹੁਣ ਕਾਂਗਰਸੀ ਵਿਧਾਇਕ ਨੇ ਸਵਾਲ ਚੁੱਕੇ ਸਨ, ਇਹ ਗੱਲ ਕਿਵੇਂ ਹਜਮ ਹੁੰਦੀ? ਸੋ ਜੀਰਾ ਸਾਹਿਬ ਦੇ ਪੀਏ ਦੇ ਉੱਤੇ ਇੱਕ ਵਾਇਰਲ ਵੀਡੀਓ ਤੇ ਜਿਹੜੀ ਹੈ ਝਟਪਟ ਕਾਰਵਾਈ ਹੋ ਗਈ। ਉਹੀ ਲੋਕ ਜੋ ਪਹਿਲਾਂ ਖਹਿਰਾ ਦੇ ਪੱਖ ਵਿੱਚ ਖਲੋਂਦੇ ਸਨ, ਖਹਿਰਾ ਦੀਆਂ ਗੱਲਾਂ ਨੂੰ ਲੈ ਕੇ ਪੱਖ ਪੂਰਦੇ ਸਨ, ਉਹਨਾਂ ਨੂੰ ਹੀ ਪੁਰਾਣੇ ਪਰਚੇ ਕਰਕੇ ਦੁਬਾਰਾ ਜੇਲ੍ਹ ਦੇ ਵਿੱਚ ਭੇਜ ਦਿੱਤਾ। ਪਰ ਇੱਕ ਨੌਕਰੀ ਲਈ ਧਰਨੇ ਤੇ ਬੈਠੀ ਲੜਕੀ ਨੇ ਜਦੋਂ ਚਿੱਠੀ ਦੇ ਵਿੱਚ ਮੰਤਰੀ ਦਾ ਨਾਮ ਲਿਖ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਤਾਂ ਮੰਤਰੀ ਸਾਹਿਬ ਤੇ ਕੋਈ ਵੀ ਪਰਚਾ ਦਰਜ ਨਹੀਂ ਹੋਇਆ। ਹੁਣ ਗੱਲ ਕਰਦੇ ਹਾਂ ਲੋਕਤੰਤਰ ਦੇ ਚੌਥੇ ਥੰਮ੍ਹ ਦੀ। ਤੁਹਾਡੇ ਤੱਕ ਸੱਚ ਲਿਆਉਣਾ ਸਾਨੂੰ ਕਿੰਨਾ ਭਾਰੀ ਪੈਂਦਾ, ਤੁਸੀਂ ਸ਼ਾਇਦ ਸੋਚ ਵੀ ਨਹੀਂ ਸਕਦੇ। ਕੁਝ ਕੁ ਚੈਨਲ ਤਾਂ ਅਜਿਹੇ ਵੀ ਨੇ ਜਿਨ੍ਹਾਂ ਨੂੰ ਜ਼ੁਬਾਨ ਤੇ ਤਾਲਾ ਜੜਨ ਲਈ ਨੋਟਿਸ ਵੀ ਭੇਜੇ ਗਏ ਨੇ। ਹੁਣ ਬੰਦਾ ਜ਼ੁਬਾਨ ਤੇ ਤਾਲਾ ਨਾ ਲਗਾਵੇਗਾ ਤਾਂ ਉਸਦੇ ਢਿੱਡ ਤੇ ਜ਼ਰੂਰ ਤਾਲਾ ਲੱਗ ਜਾਵੇਗਾ। ਮੁੱਕਦੀ ਗੱਲ ਇਹ ਹੈ ਭਾਈ ਕਿ ਗੁਰੂ ਗੋਬਿੰਦ ਸਿੰਘ ਜੀ ਦੇ 52 ਹੁਕਮਾਂ ਦੇ ਵਿੱਚ ਉਹਨਾਂ ਨੇ ਹੁਕਮ ਕੀਤੇ ਸਨ ਕਿ ਸੁਤੰਤਰ ਵਿਚਰਨਾ, ਚੋਰੀ, ਯਾਰੀ, ਠੱਗੀ, ਧੋਖਾ, ਦਗਾ ਨਹੀਂ ਕਰਨਾ ਤੇ ਝੂਠੀ ਗਵਾਹੀ ਵੀ ਨਹੀਂ ਭਰਨੀ। ਸੋ ਜਿੱਥੋਂ ਤੱਕ ਹੋ ਸਕਿਆ ਉਹਨਾਂ ਦੇ ਹੁਕਮ ਦੇ ਪਾਲਣ ਕਰਦਿਆਂ ਤੁਹਾਡੇ ਤੱਕ ਕੁਝ ਤੱਥ ਲੈ ਕੇ ਆਏ ਹਾਂ। ਕਿਵੇਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀਆਂ ਕਰਨਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ।